ਉਹਨਾਂ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ ਜੋ ਭਾਜਪਾ ਦੀ ਥਿਓਰੀ ਹੋ ਜਾਂ ਜੋ ਭਾਜਪਾ ਦੀ ਵਰਕਿੰਗ ਹੈ ਪ੍ਰਵੇਲ ਤਾਂ ਉਹਨੇ ਕਰਨਾ ਹੈਗਾ ਨਾ ਕਿ ਇੱਕ ਕੰਗਣਾ ਦਾ ਬਿਆਨ ਇੱਕ ਸਟੇਪ ਬਿਆਨ ਆ ਗਿਆ ਕੰਗਣਾ ਦਾ ਇਹ ਨਾ ਸਹੀ ਬੰਨਾ ਜੀ ਯਾਰ ਪਾਰਟੀਆਂ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿਹਾ ਸਹੀ ਮੰਨ ਲਿਆ ਮੈਂ ਉਹ ਕੋਈ ਪਾਰਟੀ ਦੇ ਉੱਪਰ ਯਾਰ ਪਾਰਟੀਆਂ ਨੇ ਗਲਤ ਮੰਨ ਲਿਆ ਤਾਂ ਇਹਨੂੰ ਕਿਹਾ ਵੀ ਤੂੰ ਬਿਆਨਵਾਦੀ ਇਦਾਂ ਦੀ ਨਹੀਂ ਕਰ ਇਹ ਇਦਾਂ ਲਿਆ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ ਇਹ ਕੌਂਟੇਨਿਅਸ ਹੁੰਦੀਆਂ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ ਨਾ ਕਿ ਕਿਸੇ ਇੱਕ ਬਿਆਨ ਨਾਲ ਇੱਕ ਲੀਡਰ ਨੇ ਆਪਣਾ ਬਿਆਨ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜਾ ਚੇਂਜ ਹੋ ਜਾਂਦਾ ਹੈ ਇਟ ਇਟ ਨਵਰ ਚੇਂजेस 9000 ਪਲੱਸ ਮੈਂਬਰਸ਼ਿਪ ਜੋ ਮੈਂ ਨਰਦਨ ਜੀ ਨੇ ਦੱਸਿਆ 9000 ਪਲੱਸ 2019 ਦੀ ਸੀ 2019 ਦੀ ਪਿੰਡਾਂ ਦੇ ਵਿੱਚ ਕਿਵੇਂ ਜਾਓ ਪਿੰਡਾਂ ਦੇ ਵਿੱਚ ਜਾਵਾਂਗੇ ਜੀ ਜਾਣਦੇ ਆ ਪਿੰਡਾਂ ਜਾਂ ਕੋਈ ਸਾਨੂੰ ਹਰ ਜਗ੍ਹਾ ਤਾਂ ਕੋਈ ਕਿਸਾਨਾਂ ਦੇ ਨਾਲ ਬਰਤਾਰਾ ਹੋ ਰਿਹਾ ਨਹੀਂ ਅਸੀਂ ਕਿ ਸਾਡਾ ਕੋਈ ਟਕਰਾਅ ਨਹੀਂ ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ ਅਸੀਂ ਕੋਈ ਸੈਰੇਮੋਨੀਅਲ ਦਾ ਜਾਣਾ ਹੀ ਨਹੀਂ ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ ਉਹਦੇ ਲਈ ਟਕਰਾਅ ਕਰਦਾ ਜੰਗਲਾ ਰੋਕ ਤੇ ਕੋਈ ਨਾ ਐਮਪੀ ਨੇ ਬੀਜਪੀ ਨੇ ਜੀ ਜੀ ਕਿਸਾਨਾਂ ਵਾਸਤੇ ਇਹ ਤਾਂ ਦੱਬਾ ਚੱਕ ਨਹੀਂ ਠੀਕ ਆ ਪਾਰਟੀ ਨੇ ਪਾਰਟੀ ਨੇ ਐਕਸ਼ਨ ਲਿਆ ਪਾਰਟੀ ਨੇ ਜੋ ਐਕਸ਼ਨ ਮੰਦਾ ਸੀ ਲਿਆ ਪਾਰਟੀ ਨੇ ਸਾਡਾ ਫਿਰ ਮੈਂਬਰਸ਼ਿਪ ਨੂੰ ਕਿਦਾਂ ਵਧੇਗੀ ਇੱਕ ਬਣੇਗਾ ਕੰਗਨਾ ਕੋ ਪੰਜਾਬ ਦੇ ਲੋਕਾਂ ਨੂੰ ਦੇਖੋ ਇਹ ਤਾਂ ਇੱਕ અપਵਾਦ ਆ ਇਹ ਤਾਂ ਇੱਕ ਜਿਹਨੂੰ ਕਹਿੰਦੇ ਆ ਨਹੀਂ ਨਹੀਂ ਸਰ ਇਹ بڑی ਨਹੀਂ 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 ਇਹ ਇੱਕ અપਵਾਦ ਆ ਜੀ ਇੱਕ ਇੱਕ ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁਗਣੀ ਹੋਣੀ ਆ ਤੁਸੀਂ ਇਹ ਮੰਨ ਲਓ ਸਰ ਐਮਰਜੈਂਸੀ ਕਿੱਦਾਂ ਨੂੰ ਮੈਂ ਦੇਖੀ ਨਹੀਂ ਜੀ ਫਿਲਮ ਮੈਨੂੰ ਵੀ ਪਤਾ ਫਿਲਮ ਕਿਦਾਂ ਦੀ ਹੈ ਮੈਂ ਤਾਂ ਟ੍ਰੇਲਰ ਵੀ ਨਹੀਂ ਦੇਖਿਆ ਇਹਦਾ ਵਿਵਾਦ ਅਨਫੋਰਚੂਨੇਟਾ ਨਹੀਂ ਹੋਣਾ ਚਾਹੀਦਾ ਇਦਾਂ ਦੇ ਆਪਸ ਵਿੱਚ ਵਿਚਾਰਾਚੇ ਜਾਂ ਦੋ ਥਾਟ ਦੇ ਵਿੱਚ ਨਹੀਂ ਹੋਣਾ ਚਾਹੀਦਾ ਸਾਡਾ ਹਿੰਦੁਸਤਾਨ ਚ ਡੈਮੋਕਰੈਟਿਕ ਸਿਸਟਮ ਆ ਸਭ ਨੂੰ ਆਪਣੀ ਆਪਣੀ ਗੱਲ ਕਹਿੰਦੀ ਛੋਟਾ ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ ਚ ਕੋਈ ਦਖਲ ਦੇਵੇ ਉਹ ਤੇ ਵਰਕਿੰਗ ਹਰ ਜਗ੍ਹਾ ਵੋਇਡ ਹੋਣਾ ਚਾਹੀਦਾ ਇੱਕ ਕੰ ਕੱਲਾ ਕੰਗਨਾਂ ਦਾ ਨਹੀਂ ਬਾਕੀ ਵੀ ਐਸੇ ਜਿਹੜੇ ਮਾਮਲੇ ਆ ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ ਮੈਂ ਕੱਲਾ ਇੱਕ ਪਾਰਟ ਬਸ ਮੈਂਬਰ ਆ ਪਾਰਲੀਮੈਂਟ ਕੰਗਨਾਂ ਆ ਉਸ ਤਰ੍ਹਾਂ ਦੀ ਭਾਸ਼ਾ ਦਾ ਯੂਜ਼ ਕਰ ਰਿਹਾ ਇਹ ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈ ਇਹ ਤੋਂ ਤੁਸੀਂ ਉਹ ਗੱਲ ਵੀ ਦਾ ਨਾਲ ਹੀ ਰੱਖੋ ਨਾ ਪਾਰਟੀ ਨੇ ਉਹਦੇ ਤੇ ਜੋ ਪਾਰਟੀ ਨੇ ਬੰਦੀ ਕਾਰਵਾਈ ਸੀ ਉਹ ਕਰਤੀ ਉਹਨੂੰ ਫੋਰਵਰਡ ਕੀਤਾ ਵੇ ਤੂੰ ਇਦਾਂ ਨਹੀਂ ਸਟੇਟਮੈਂਟ ਨਹੀਂ ਨਹੀਂ ਜੀ ਸਰ ਜਿਵੇਂ ਬੀਜੇਪੀ ਹੈ ਇਸ ਤਰ੍ਹਾਂ ਇੱਕ ਇੱਕ ਬਾਤ ਹਰ ਇੱਕ ਜਗ੍ਹਾ ਕਰਦੀ ਐ ਸੀ ਹਰ ਜਗ੍ਹਾ ਇੱਕ ਕਰ ਪਰ ਜਦੋਂ ਸਟੇਟ ਚੇਂਜ ਹੁੰਦੀ ਐ ਉਹ ਤੁਹਾਡੇ ਲਹਿਜਾ ਬਦਲ ਜਾਂਦਾ ਏਹੀ ਕੰਗਨਾ ਬਲੋਤਰੀ ਪੰਜਾਬ ਦੇ ਵਿੱਚ ਤੁਹਾਡਾ ਲਹਿਜਾ ਕੁਝ ਹੋਰ ਐ ਉਹ ਸਰ ਦਾ ਯੂਪੀ ਜਾਓ ਕੋਈ ਜਹੂਰ ਹੋ ਜੇ ਕਿਸੇ ਜਗ੍ਹਾ ਨੂੰ ਸ਼ੇਰ ਨਹੀਂ ਕਹਿ ਕੇ ਸੰਭੋਲ ਤਾਂ ਸੇ ਤਾਂ ਕਹਿੰਨੇ ਆ ਫੈਡਰਲ ਸਿਸਟਮ ਆ ਸਟਰੋਂਗ ਕਰੋ ਉਹੀ ਹੁੰਦਾ ਪਿਆ ਹੋਰ ਕੀ ਹੁੰਦਾ ਇਿੱਥੇ ਵੇ ਸੇ ਕੰਗਨਾ ਨੂੰ ਸਹੀ ਮੰਨਦੇ ਨਹੀਂ ਮੈਂ ਕਹਣਾ ਸਹੀ ਮੰਨਣਾ ਜੀ ਜਦੋਂ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿਦਾਂ ਸਹੀ ਮੰਨ ਸਕਦਾ ਮੈਂ ਕੋਈ ਪਾਰਟੀ ਤੋਂ ਉੱਪਰ ਐ ਜਦੋਂ ਪਾਰਟੀ ਨੇ ਉਹ ਗਲਤ ਮੰਨ ਲਿਆ ਤਾਂ ਇਹਨੂੰ ਕਹਾਂ ਬਈ ਤੂੰ ਬਿਆਨਵਾ ਤਾਂ ਮੈਂ ਪਾਰਟੀਆਂ ਸੰਸਾਰੀ ਹੋਏਗਾ ਬੀਜੇਪੀ ਦਾ ਮੈਂਬਰਸ਼ਿਪ ਦੇ ਇਹ ਦੇਖੋ ਐ ਇਦਾਂ ਨਹੀਂ ਘਟਨਾਵਾਂ ਜਿਹੜੀਆਂ ਹੁੰਦੀਆਂ ਹਨ ਨਾ ਇਹ ਸਪੌਂਟੇਨੀਅਸ ਹੁੰਦੀਆਂ ਹਨ ਕਾਂਗਰਸ ਦੇ ਦਿਗਵਜੈ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਹੈ ਦਾ ਮਤਲਬ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡਿਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ ਨਾ ਕਿ ਕਿਸੇ ਇੱਕ ਬਿਆਨ ਨਾਲ ਇੱਕ ਲੀਡਰ ਨੇ ਆਪਣਾ ਬਿਆਨ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜਾ ਚੇਂਜ ਹੋ ਜਾਂਦਾ ਹੈ ਇਟ ਇਟ ਨਵਰ ਚੇਂਜਸ ਕੰਗਰਾਂ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ ਜੋ ਭਾਜਪਾ ਦੀ ਥਿਊਰੀ ਆ ਜੋ ਭਾਜਪਾ ਦੀ ਵਰਕਿੰਗ ਹੈ ਪ੍ਰਵੇਲ ਤਾਂ ਉਹਨੇ ਕਰਨਾ ਹੈਗਾ ਨਾ ਕਿ ਇੱਕ ਕੰਗਰਾਂ ਦਾ ਬਿਆਨ ਇੱਕ ਸਟੇਟ ਬਿਆਨ ਆ ਗਿਆ ਕੰਗਰਾਂ ਦਾ ਸੂਸਾ ਆਖਰੀ ਸਵਾਲ ਭਾਜਪਾ ਨੂੰ ਕੀ ਆਸਾ ਪੰਜਾਬ ਤੋਂ ਹਾਂਜੀ ਭਾਜਪਾ ਨੂੰ ਕੀ ਆਸਾ ਪੰਜਾਬ ਤੋਂ ਬੜੀ ਵੱਡੀ ਆਸ ਸੀ ਤੁਹਾਨੂੰ ਐਮਪੀ ਇਲੈਕਸ਼ਨਾਂ ਦੀ ਜੀ ਜੀ ਭਾਜਪਾ ਬਿਆਨ ਦੱਸਦਾ ਜੀ ਦੇਖੋ ਦੇਖੋ ਤੁਹਾਨੂੰ ਕੀ ਆਸ ਦੇਖੋ ਇਹ ਡੈਮੋਕ੍ਰੈਟਿਕ ਸਿਸਟਮ ਚ ਮਲਟੀਪਾਰਟੀ ਸਿਸਟਮ ਹੈਗਾ ਇੱਥੇ ਕਈ ਕੰਬੀਨੇਸ਼ਨ ਫਾਰਮੂਲੇਸ਼ਨਸ ਬਣਦੇ ਹੈਗੇ ਠੀਕ ਹੈ ਨਾ ਹੁਣ ਤੁਸੀਂ ਦੇਖੋ ਆ ਕਾਂਗਰਸ ਨੂੰ ਪਤਾ ਨਹੀਂ ਕਿੰਨਾ ਘ ਡਰ ਪੈ ਗਿਆ ਉਹ ਆਪਦੇ ਪਿੱਛੇ ਘੁੰਮ ਲਈ ਕੋ ਮਨ ਲਾ ਪਿਆ ਹਰਿਆਣੇ ਦੇ ਵਿੱਚ ਸਾਡੇ ਨਾਲ ਐਲਾਈਅੰਸ ਕਰ ਲੋ ਡਰੇ ਪਿਆ ਨਾ ਦਾ ਮਤਲਬ ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਕਰ ਲਈ ਪਹਿਲੀ ਵਾਰ ਇਹ ਲੜੀ ਹੈ ਔਰ ਉਹਦੇ ਰਿਜ਼ਲਟ ਵੀ ਆਇਆ ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਹੈ ਪਰਸੈਂਟੇਜ ਔਰ ਵੋਟ ਇੱਦਾਂ ਹੀ ਵਾਧੀ ਸਾਡੀਆਂ ਦੋ ਸੀਟਾਂ ਸੀਗੀਆਂ 1980 ਚ ਬੀਜੇਪੀ ਦੀ ਸਥਾਪਨਾ ਹੋਈ ਹੈ ਜਦੋਂ ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ ਦੋ ਤਾਂ ਬਾਤ ਦੇ ਬਾਤੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ ਉਹ ਤਾਂ ਪਹਿਲਾਂ ਤਿੰਨ ਵਾਰੀ ਬਾਜਪਈ ਸਾਹਿਬ ਦੀ ਸਰਕਾਰ ਬਣ ਗਈ ਪਾਰਟੀ ਜਿਹੜੀ ਆਪਣੇ ਕੰਮ ਨਾਲ ਆਪਣੀ ਡਾਇਲੋਜੀ ਨਾਲ ਆਪਣੀ ਲੀਡਰਸ਼ਿਪ ਨਾਲ ਆਪਣੀ ਨੀਤੀ ਨੀਤੀਆਂ ਨਾਲ ਹੀ ਅੱਗੇ ਵਧਦੀ ਆ ਨਾ ਸੋ ਆਪਾਂ ਤਾਂ ਕਦੇ ਵੀ ਜਿਹਨੂੰ ਕਹਿੰਦੇ ਆ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਹ ਅਟਲ ਵਿਆਹ ਰਿਵਾਜਪਈ ਜੀ ਕਹਿੰਦੇ ਸੀ ਬਾਜਪਾ ਦਾ ਕਾਰਜਕਰਤਾ ਕਦੇ ਹਾਰਦਾ ਨਹੀਂ ਆ ਜਾਂ ਸਿੱਖਦਾ ਹੈ ਜਾਂ ਜੀਤਦਾ ਹੈ ਸਾਡਾ ਤਾਂ ਇਹ ਹੀ ਆ ਬਸ ਜਾਂ ਸਿੱਖਣਾ ਜਾਂ ਜਿੱਤਣਾ ਦੋ ਤੱਕ ਹੋ ਸਕਦੀ ਆ ਪਰ ਬਾਜਪਾ ਕਿਸ ਹਰ ਕੇ ਭਾਈ ਲਖ हां भाजपा क्यों नहीं लड़ेगी भाजपा नेशनल पार्टी है सारे भाई इलेक्शन लड़ेगी बिल्कुल लड़ेगी जेड़े भाजपा ਦੇ ਵਿੱਚ ਕਾਂਗਰਸ ਨੂੰ ਆਏ ਹੋਏ ਨੇ ਜਾਂ ਅਕਾਲੀ ਗੱਲ ਤੋਂ ਆਏ ਹੋਏ ਨੇ भाजपा ਨੂੰ ਉਹਨਾਂ ਦੇ ਰੋਸ ਹੈ ਦੇਖੋ ਪਾਰਟੀ ਜੋ ਵੀ ਸਟੈਪ ਲੈਂਦੀ ਹੈ ਸੋਚ ਸਮਝ ਕੇ ਲੈਂਦੀ ਆ ਜਿਹੜੇ ਲੋਕ ਆਏ ਆ ਕੁਝ ਚਲੇ ਗਏ ਆ ਉਹਨਾਂ ਦੀ ਇੱਥੇ ਦਾਲ ਨਹੀਂ ਗਲੀ ਜਾਂ ਉਹਨਾਂ ਦਾ ਮੰਨ ਨਹੀਂ ਬਣਿਆ ਜਿਹੜੇ ਟਿਕ ਜਾਣਗੇ ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ ਜਿਹੜੇ ਲੱਗਦਾ ਜਿਹੜੇ ਟਿਕ ਜਾਣਗੇ ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ ਜਿਹਨਾਂ ਨੂੰ ਰੰਗ ਨਹੀਂ ਸੂਟ ਕਰਦਾ ਉਹ ਚਾਈ ਜਾਂਦੇ ਆ ਸੂਸਾਬ ਆਏ ਨੇ ਤੁਹਾਡੇ ਪਿੱਛੇ ਕੁ ਤਸਵੀਰਾਂ ਲੱਗੀਆਂ ਨੇ ਜੀ ਕਾਂਗਰਸ ਤੇ ਬੀਜੇਪੀ ਚਾਈ ਸੀ ਕਰੋ ਲੱਖ ਨਹੀਂ ਰੇਲ ਮੈਡੀਸਨ ਤੇ ਨੇ ਚੰਡੀਗੜ੍ਹ ਮੀਟਿੰਗਾਂ ਜੀ ਵਕਫੇ ਡਿਊਟੀਆਂ ਲਗੀਆਂ ਪਰਦੇਸ਼ 'ਚ ਹਰ ਪ੍ਰਦੇਸ਼ ਦੇ ਪਦ ਅਧਿਕਾਰੀ ਦੀਆਂ ਡਿਊਟੀਆਂ ਲਗੀਆਂ ਇਦਾਂ ਹੀ ਸੂਸਾਬ ਦੇ ਇਥੇ ਮੈਂ ਹੁਣ ਆਪਣੇ ਮੇਰੇ ਉਥੇ ਮੀਟਿੰਗ ਹੋ ਰਹੀ ਹੈ ਹਸ਼ਾਰਪੁਰ ਮੈਂ ਉਥੇ ਨਹੀਂ ਹੈਗਾ ਮੈਂ ਇੱਥੇ ਆ ਮੈਨੂੰ ਹੁਣ ਵੀ ਫੋਨ ਆਇਆ ਸੀ ਤੁਸੀਂ ਆਏ ਨਹੀਂ ਸਤਿ ਜੀ ਜੀ ਤਰਨ ਤਰਨ ਲਗੇ ਜੋ ਮੈਨੂੰ ਅੱਜ ਬਹੁਤ ਖੁਸ਼ੀ ਆਲਾ ਦਿਨ ਆ ਜੀ ਤੁਸੀਂ ਬਟਾਲੇ ਵਾਲੇ ਤਾਂ ਬੜੇ ਖੁਸ਼ਕਿਸਮਤੋਂ ਅੱਜ ਬਾਬਾ ਨਾਨਕ ਜੀ ਬਾਬਾ ਨਾਨਕ ਸਾਹਿਬ ਦੇ ਵਿਆਹ ਦੇ ਸਮਾਗਮ ਚੱਲ ਰਹੇ ਆ ਤੇ ਮੈਨੂੰ ਵੀ ਮੌਕਾ ਮਿਲਿਆ ਪਏ ਅੱਜ ਇੱਥੇ ਜਿੱਥੇ ਬਾਬਾ ਨਾਨਕ ਜੀ ਦੇ ਚਰਨ ਛੋਅ ਇੱਥੇ ਉਹਨਾਂ ਦੇ ਅੱਜ ਵਿਆਹ ਦੇ ਕਾਰਜਕ੍ਰਮ ਚੱਲ ਰਹੇ ਸਮਾਗਮ ਚੱਲ ਰਹੇ ਆ ਤੇ ਮੈਂ ਇੱਥੇ ਪਹੁੰਚਿਆ ਆ ਤੇ ਬੜੀ ਖੁਸ਼ੀ ਆ ਸਭ ਨੂੰ ਬਹੁਤ ਬਹੁਤ ਵਧਾਈ ਆ ਪਰ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਆ ਇਹ ਇਕੱਲੀ ਇੱਕ ਬੰਦਿਆਂ ਦੀ ਗਿਣਤੀ ਵਿਧਾਨ ਲਈ ਜੱਪ ਕਰਨੇ ਲਈ ਨਹੀਂ ਆ ਪਾਰਟੀ ਦੀਆਂ ਕਮਿਟਮੈਂਟ